ਪੰਜਾਬ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਦੌਰਾਨ China Door ਦਾ ਵੀ ਇਸਤੇਮਾਲ ਕੀਤਾ ਜਾਂਦਾ ਹੈ। China Door ਆਮ ਇਨਸਾਨ ਅਤੇ ਪੰਛੀਆਂ ਲਈ ਵੀ ਇੰਨੀ ਘਾਤਕ ਹੈ, ਹੁਣ ਤੱਕ ਕਈ ਇਸ ਦੀ ਲਪੇਟ ਵਿੱਚ ਆ ਚੁੱਕੇ ਨੇ, ਜਿਸ ਦੀਆਂ ਖਬਰਾਂ ਆਏ ਦਿਨ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਸਖਤ ਆਦੇਸ਼ ਜਾਰੀ ਕੀਤੇ ਗਏ ਨੇ ਕਿ China Door ਵੇਚਣ ਅਤੇ ਵਰਤਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਵੀ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਤਾਂ ਜੋ China Door ਬਾਜ਼ਾਰ ਵਿੱਚ ਨਾ ਆਵੇ। ਜਿਸ ਦੇ ਚੱਲਦਿਆਂ ਜਿੱਥੇ ਸਰਕਾਰ ਅਤੇ ਪ੍ਰਸ਼ਾਸਨ ਚਿੰਤਤ ਹੈ, ਦੂਜੇ ਪਾਸੇ ਸਮਾਜ ਸੇਵੀ ਲੋਕ ਵੀ ਆਪਣੇ ਤਰੀਕੇ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਇਹ ਵਿੱਚ ਹੀ Bathinda ਦੇ ਰਹਿਣ ਵਾਲੇ ਸਾਬਕਾ ਕੌਂਸਲਰ ਵਿਜੇ ਕੁਮਾਰ ਲਗਾਤਾਰ ਵੱਖ-ਵੱਖ ਤਰੀਕਿਆਂ ਨਾਲ ਜਿੱਥੇ ਪਹਿਲਾਂ ਵੀ ਲੋਕਾਂ ਨੂੰ ਅਵੇਅਰਨੈਸ ਕਰਦੇ ਰਹੇ ਨੇ, ਅੱਜ ਉਹਨਾਂ ਵੱਲੋਂ China Door ਨਾਲ ਜੋ ਹੋਰ ਨੁਕਸਾਨ ਹੋ ਰਿਹਾ ਇਸ ਬਾਰੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਗਿਆ ਅਤੇ ਸਕੂਲੀ ਬੱਚਿਆਂ ਨੂੰ ਵੀ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ China Door ਘਾਤਕ ਹੈ, ਇਸ ਨਾਲ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਅਤੇ China Door ਦਾ ਸਾਨੂੰ ਬਾਈਕਾਟ ਕਰਨਾ ਚਾਹੀਦਾ ਹੈ। ਇਸ ਮੌਕੇ ਬੱਚਿਆਂ ਵੱਲੋਂ ਵੀ ਕਿਹਾ ਗਿਆ ਕਿ ਉਹ ਇਸ ਵਾਰ China Door ਦਾ ਬਾਈਕਾਟ ਕਰਨਗੇ। ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਸਕੂਲੀ ਬੱਚਿਆਂ ਨੇ ਅਤੇ ਸਾਬਕਾ ਕੌਂਸਲਰ ਵਿਜੇ ਕੁਮਾਰ ਨੇ।
ਡੋਰ ਕਦੇ ਚਾਈਨਾ ਕਦੇ ਯੂਜ਼ ਨਾ ਕਰੋ ਜੀ, ਜਿਹੜੇ ਵੇਚਦੇ ਉਹਨਾਂ ਨੂੰ ਵੀ ਫੜੋ ਜੀ। China Door ਬਹੁਤ ਗਲਤ ਚੀਜ਼ ਹੈ, ਬੜੀ ਗੰਦੀ ਚੀਜ਼ ਹੈ ਇਹ, ਕਦੇ ਯੂਜ਼ ਨਾ ਕਰੋ, ਕਦੇ ਵੇਚੋ ਨਾ। ਜਿਹੜਾ ਵੇਚਦਾ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਮੇਰੀ ਇਹ ਗੱਲ ਹੈ।
ਜਿਹੜੇ ਮਾਪਿਓ ਲੈ ਕੇ ਦਿੰਦੇ ਆ ਆਪਣੇ
ਉਹਨਾਂ ਦੇ ਵੀ ਕਾਰਵਾਈ ਕਰੋ ਜੀ। ਤੁਸੀਂ ਆਪਦੇ ਮੁੰਡੇ ਨੂੰ ਕਿਉਂ ਦਿਵਾਉਂਦੇ ਹੋ?
ਪੈਸੇ ਨਾ ਦੋ ਜੀ ਉਹਨਾਂ ਨੂੰ ਜਿਹੜੇ ਮੰਗਦੇ ਜੀ ਬਸ।
ਜੀ ਪਾਂਡਾ ਵਰਤਣੀ ਚਾਹੀਦੀ ਹੈ ਜੀ।
ਜਿਹੜੇ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਦੂਜੀਆਂ ਡੋਰਾਂ ਵਰਤਦੇ, China Door.
ਜੀ China Door ਨਾਲ ਬਹੁਤ
ਜੀ ਬਹੁਤ ਗਲੇ ਗੁਲੇ ਕੱਟੇ ਜਾਂਦੇ ਆ ਜੀ ਉਹਨਾਂ ਨਾਲ ਜੀ, ਮ੍ਰਿਤੂ ਹੋ ਜਾਂਦੀ ਹੈ ਜੀ। ਬੰਦੇ ਮੋਟਰਸਾਈਕਲਾਂ ਤੇ ਜਾਂਦੇ ਜੀ, ਗਲੇ ਵਿੱਚ ਫਿਰ ਜਾਂਦੀ ਹੈ ਜੀ ਡੋਰ। ਬਹੁਤ ਕੁਝ ਨੁਕਸਾਨ ਹੈ ਜੀ ਡੋਰ ਦੇ।
ਪੰਛੀਆਂ
ਪੰਛੀਆਂ ਦਾ ਬੁਰਾ ਹਾਲ ਹੋ ਜਾਂਦਾ ਜੀ।
ਲੱਗਦਾ ਜਿਹੜੇ ਬੱਚੇ ਆ ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ?
ਜੀ ਨਹੀਂ, ਜਮੇ ਨਹੀਂ ਵਰਤਣੀ ਚਾਹੀਦੀ।
ਤੁਸੀਂ ਕਿਹੜੀ ਡੋਰ ਵਰਤਦੇ ਹੋ?
ਜੀ ਅਸੀਂ ਤਾਂ ਜੀ ਉਹ ਪਾਂਡਾ ਵਰਤਦੇ ਜੀ, ਪਾਂਡਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਜੀ ਅਸੀਂ ਕਹਿਣਾ ਚਾਹੁੰਦੇ ਹਾਂ China Door ਬੰਦ ਕੀਤੀ ਜਾਵੇ।
ਲੋਕਾਂ ਨੂੰ ਮੈਂ ਤਾਂ ਜਗਾਉਣ ਲਈ ਕੀਤਾ, ਬੱਚਿਆਂ ਨੂੰ ਪ੍ਰੇ- ਪ੍ਰੇਰਿਤ ਕਰਨ ਲਈ ਕੀਤਾ ਕਿ China Door ਦਾ ਇਸਤੇਮਾਲ ਨਾ ਕਰੋ। ਹਜ਼ਾਰਾਂ ਦੀ ਤਾਦਾਦ 'ਚ ਬੱਚਿਆਂ ਨੂੰ ਮੈਂ ਸਮਝਾਇਆ ਕਿ China Door ਨਾ ਵਰਤੋ। ਜਦੋਂ ਛੁੱਟੀ ਹੋਈ ਹੈ, ਮੈਂ ਬਾਹਰ ਐਸੇ ਕਰਕੇ ਖੜਿਆ ਸੀ ਕਿਉਂਕਿ ਮੈਂ ਤੋਂ ਲੰਘ ਰਿਹਾ ਸੀ, China Door ਮੇਰੇ ਅੜਕੀ ਤੇ ਮੈਂ ਸਕੂਟਰ ਤੋਂ ਡਿੱਗ ਪਿਆ। ਡਿੱਗਣ ਤੋਂ ਬਾਅਦ ਜੋ ਮੈਂ ਮਹਿਸੂਸ ਕੀਤਾ, ਦਰਦ ਕੀਤਾ, ਜਿਹੜੇ ਮਾਂ ਪਿਓ ਦੇ ਇਕੱਲੇ ਇਕੱਲੇ ਜਵਾਕ ਹੈ ਜਾਂ China Door, ਜਿਵੇਂ ਹਰ ਥਾਂ ਤੇ ਕੋਈ ਨਾ ਕੋਈ ਹਾਦਸਾ ਹੋ ਰਿਹਾ ਹੈ। ਅੱਠ ਸਾਲ ਦਾ ਜਵਾਕ ਮਰ ਗਿਆ ਇੱਕ, ਪਰਸੋਂ ਉੱਨੀ ਸਾਲ ਦਾ ਮੁੰਡਾ ਮਰ ਗਿਆ। ਕੱਲ੍ਹ ਇੱਥੇ ਇੱਕ ਦੋ ਬਠਿੰਡੇ ਦੋ ਬੰਦਿਆਂ ਦੀ ਅੱਖਾਂ ਦੇ ਗਰਦਨ ਵੱਢੀ ਗਈ, ਇੱਕ ਸਿ- ਸਿੱਖ ਮੇਰੇ ਸਿੱਖ ਭਰਾ ਦੀ, ਮੇਰੇ ਅ, ਗ- ਸਰਦਾਰ ਜੀ ਦੀ। ਉਹ ਬਹੁਤ ਖਤਰਨਾਕ ਤੇ ਘਾਤਕ ਹੈ ਇਹ। ਜਿਹੜੀ ਮੈਂ ਪ੍ਰਸ਼ਾਸਨ ਬਹੁਤ ਉਪਰਾਲੇ ਕਰ ਰਿਹਾ, ਮੈਂ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਤੇ ਐਸਪੀ ਸਾਹਿਬ, ਸਿਟੀ ਸਾਹਿਬ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਰੇ ਅਫਸਰਾਂ ਦਾ ਧੰਨਵਾਦ ਕਰਦਾ, ਤੁਸੀਂ ਉਪਰਾਲਾ ਵਧੀਆ ਕਰ ਰਹੇ ਹੋ। ਪਰ ਇਹ ਜਿਹੜੀ ਡੋਰ ਹੈ, ਅੱਠ ਨੌ ਮਹੀਨੇ, ਸੱਤ ਮਹੀਨੇ ਜਾਂ ਛੇ ਮਹੀਨੇ ਪਹਿਲਾਂ ਹੀ ਆਨਲਾਈਨ ਆ ਕੇ ਲੋਕਾਂ ਸਟੋਰ ਕਰ ਲੈਂਦੇ ਆ, ਸਕੂਟਰੀਆਂ 'ਚ ਪਾ ਕੇ ਚੁੱਪ ਕਰਕੇ ਵੇਚ ਜਾਂਦੇ।
ਜਿਹੜੇ ਮਾਪੇ ਆਪਦੇ ਬੱਚਿਆਂ ਨੂੰ ਡੋਰ ਲੈ ਕੇ
ਮਾਪਿਆਂ ਨੂੰ ਮੇਰੀ ਬੇਨਤੀ ਹੈ ਵੀ ਮਾਪੇ ਜਿਹੜੇ ਲੈ ਕੇ ਜਾਣਗੇ, ਮਾਪਿਆਂ ਦੇ ਪਰਚਾ ਹੋਣਾ ਚਾਹੀਦਾ ਜਿਹੜਾ ਲੈ ਕੇ ਦਿੰਦਾ। ਜੇ ਮਾਂ ਪਿਓ ਕੋਲੇ ਖੜਿਆ, ਬੱਚਾ China Door ਤੇ ਉਡਾ ਰਿਹਾ, ਤਾਂ ਇਦੋਂ ਜ਼ਿਆਦਾ ਮੈਨੂੰ ਲੱਗਦਾ ਆਪਣੇ ਬੱਚੇ ਨੂੰ ਜ਼ਹਿਰ ਦੇਣ ਨਾਲੋਂ ਜੇ ਜੇ ਜ਼ਹਿਰ ਦੇਣ ਦੇ ਸਮਾਨ ਆ।
ਕਿਆ ਕਾਨੂੰਨ ਸਖਤ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਕਾਨੂੰਨ ਤਾਂ ਸਖਤ ਹੋਇਆ, ਪਰ ਉਹਦੇ ਤੇ ਲੋਕ ਕਿੰਨੇ ਕੁ ਸੁਚੇਤ ਹੁੰਦੇ ਉਹ ਦੇਖੋ। ਸ- ਕਾਨੂੰਨ ਤਾਂ ਬਹੁਤ ਸਖਤ ਹੋ ਗਿਆ, ਪੰਦਰਾਂ ਲੱਖ ਰੁਪਏ ਜੁਰਮਾਨਾ ਹੈ, ਸਜ਼ਾ ਵੀ ਹੈ, ਪੱਚੀ ਹਜ਼ਾਰ ਰੁਪਏ ਜਿਹੜਾ ਦੱਸੂਗਾ ਉਹਨੂੰ ਵੀ ਹੈ। ਦੇਖੋ, ਪਰ ਜਿਹੜਾ ਅੱਜ ਲੋਕਾਂ ਜਵਾਕਾਂ ਨੂੰ ਮੈਂ ਜਾਗਰਤ ਕੀਤਾ, ਜਿਵੇਂ ਜਵਾਕਾਂ ਨੇ ਅੱਜ ਬੜਾ ਹੱਲਾਸ਼ੇਰੀ ਨਾਲ ਕਿਹਾ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ, ਤਾਂ ਮੈਨੂੰ ਖੁਸ਼ੀ ਹੈ। ਜੇ ਮੇਰੇ ਕਰਨ ਦੇ ਨਾਲ ਕੋਈ ਪੰਜ ਸੱਤ ਸੌ ਬੰਦਾ ਇਸ ਗੱਲ ਤੋਂ ਬੇਰ ਹੁੰਦਾ ਤਾਂ ਬਹੁਤ ਵਧੀਆ ਗੱਲ।